ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਗੁਰੇ ਨਮः ਜੁਗਾਦਿ ਗੁਰੇ ਨਮः ਸਤਿਗੁਰੇ ਨਮः ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਹਿਨਸਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਇਲਾਹੀ ਬਖਸ਼ਿਸ਼ਾਂ ਸਦਕਾ, ਲਾਈਆਂ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਇਹ ਇਲਾਹੀ ਬਖਸ਼ਿਸ਼ਾਂ, ਬ੍ਰਹਮ ਗਿਆਨ ਦੀਆਂ ਦਾਤਾਂ, ਕਲਗੀਆਂ ਵਾਲੇ ਬਾਪੂ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਚੱਲ ਕੇ ਮਾਤਾ ਸਾਹਿਬ ਕੌਰ ਸੁੰਦਰ ਕੌਰ ਸਮੇਤ 1706 ਦੇ ਵਿੱਚ 18 ਜੇਠ ਵਾਲੇ ਦਿਨ Maa Desan ਦੇ ਘਰ ਪਹੁੰਚੇ, 9 ਦਿਨ ਭਾਗ ਲਾਏ। ਇਹਨਾਂ 9 ਦਿਨਾਂ ਦੌਰਾਨ ਜੋ ਗੁਰੂ ਬਾਬਿਆਂ ਦੀ ਬਾਣੀ ਦੇ ਪ੍ਰਸੰਗ, ਗੁਰੂ ਨਾਨਕ ਦੇ ਦਰ ਘਰ ਦੀ ਸਿੱਖੀ ਦਾ ਪ੍ਰਸੰਗ, ਕਿਸ ਤਰ੍ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਲਾਹਾ ਲੈ ਸਕਦੇ ਹਾਂ, ਜੁੜ ਸਕਦੇ ਹਾਂ, ਅਸੀਂ ਕਿਸੇ ਵਰਨ ਦੇ ਹੋਈਏ, ਕਿਸੇ ਧਰਮ ਦੇ ਹੋਈਏ, ਸਾਡੇ ਲਈ ਸਤਿਗੁਰਾਂ ਨੇ ਕਿਸ ਤਰ੍ਹਾਂ ਖੁੱਲ੍ਹੇ ਦਰਵਾਜ਼ੇ ਰੱਖੇ ਹੈ, ਅਸੀਂ ਕਿਸ ਤਰ੍ਹਾਂ ਨਰ ਤੋਂ ਨਰਾਇਣ ਹੋ ਸਕਦੇ ਹਾਂ, ਭਗਤ ਤੋਂ ਭਗਵਾਨ ਹੋ ਸਕਦੇ ਹਾਂ, ਸਿੱਖ ਤੋਂ ਗੁਰੂ, ਗੁਰੂ ਤੋਂ ਚੇਲਾ ਦਾ ਸਿਧਾਂਤ ਜਾਣ ਕੇ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਸਤਿਗੁਰਾਂ ਨੇ ਜੋ ਸਮਝਾਇਆ, Maa Desan ਦੀ ਝੋਲੀ ਪਾਇਆ। ਬਚਪਨ ਤੋਂ ਸੇਵਾ ਕਰਦਿਆਂ, ਸਿਮਰਨ ਕਰਦਿਆਂ, ਬਾਰ-ਬਾਰ ਸਹਿਜ ਪਾਠ ਕਰਦਿਆਂ, ਇਤਿਹਾਸ ਨੂੰ ਵਾਚਦਿਆਂ ਜੋ Maa Desan ਨੇ ਸਾਡੀ ਝੋਲੀ ਪਾਇਆ ਹੈ, ਅਸੀਂ ਉਹ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਆਓ ਗੁਰੂ ਪਿਆਰਿਓ, ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਵੱਲੋਂ ਹੈ। ਜਾਣਾਂਗੇ ਆਪਣੇ ਆਪੇ ਨੂੰ, ਸਿੱਖਾਂਗੇ ਗੁਰੂ ਸਾਹਿਬ ਤੋਂ ਕਿ ਕਿਸ ਤਰ੍ਹਾਂ ਅਸੀਂ ਅੱਗੇ ਵੱਧ ਸਕਦੇ ਹਾਂ। ਦੇਵ ਗੰਧਾਰੀ ਮਹੱਲਾ ਪੰਜਵਾਂ। ਮਾਈ ਗੁਰ ਬਿਨ ਗਿਆਨ ਨ ਪਾਈਐ, ਅਨਕ ਪ੍ਰਕਾਰ ਫਿਰਤ ਬਿਨ ਲਾਤੇ, ਮਿਲਤ ਨਹੀਂ ਗੋਸਾਈਐ। ਰਹਾਉ। ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਪਰਮਾਈਐ। ਟਿਕਣ ਨ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੁਆਈਐ। ਆਜੋ ਪਿਆਰਿਓ, ਗੁਰੂ ਅਰਜਨ ਦੇਵ ਸਾਹਿਬ ਸਾਨੂੰ ਸਾਰਾ ਵਿਧਾਨ ਜੋ ਗੁਰੂ ਨਾਨਕ ਸਾਨੂੰ ਦੇ ਕੇ ਗਏ, ਜਦੋਂ ਵੀ ਪੂਰੀ ਗੱਲ ਨੂੰ ਜਾਣਨਾ ਹੋਵੇ ਤਾਂ ਸਾਨੂੰ ਪੂਰੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ। ਜੇ ਕਦੇ ਕਿਸੇ 3 ਘੰਟਿਆਂ ਦੀ ਫਿਲਮ ਨੂੰ ਵੇਖਣਾ ਹੋਵੇ, ਕੁਦਰਤੋਂ 5 ਕੁ ਮਿੰਟ ਪਹਿਲਾਂ ਚੱਲ ਜਾਵੇ ਤੇ ਉਹ 5 ਮਿੰਟਾਂ 'ਚ ਕੁਛ ਐਸੀ ਗੱਲ ਵਾਪਰੀ ਹੋਵੇ ਜਿਹਦੇ ਦੁਆਲੇ ਸਾਰੀਆਂ ਧਿਰਾਂ ਘੁੰਮ ਰਹੀਆਂ, ਤੇ ਉਹ 5 ਮਿੰਟ ਮਿਸ ਕਰਨ ਵਾਲੇ ਨੂੰ ਐਂਡ ਤੱਕ ਸਮਝ ਨਹੀਂ ਆਉਂਦੀ ਇਹ ਹੋ ਕੀ ਰਿਹਾ। ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਨਾਨਕ ਦੀ ਦੇਣ ਨੂੰ ਭੁੱਲ ਕੇ ਕੋਈ ਅਰਥ ਕਰਾਂਗੇ, ਗੁਰੂ ਨਾਨਕ ਦੇ ਦਿੱਤੀ ਰਮਜ ਨੂੰ ਛੱਡ ਕੇ ਅਰਥ ਕਰਾਂਗੇ ਤਾਂ ਉਲਝਾਂਗੇ। ਗੁਰੂ ਬਾਬੇ ਨਾਨਕ ਨੇ ਹਜ਼ਾਰਾਂ ਸਾਲਾਂ ਦਾ ਜੋ ਭਾਰਤ ਵਰਸ਼ ਦਾ ਇਤਿਹਾਸ ਹੈ, ਉਹਨੂੰ ਵਾਚਦਿਆਂ ਵੇਖਦਿਆਂ ਜੋ ਨਿਉ ਜੜ ਧਰੀ, ਉਹਦੇ ਵਿੱਚ ਸਾਨੂੰ ਦੱਸਿਆ ਕਿ ਜਿਸ ਪਰਮ ਪਿਤਾ ਪਰਮਾਤਮਾ ਨਾਲ ਅਸੀਂ ਜੁੜਨਾ, ਜਿਹਨੂੰ ਪਰਵਰਦਗਾਰ ਕਿਹਾ ਹੈ, ਉਹ ਮਾਲਕ ਆਪ ਨਿਰਾਕਾਰ ਹੈ। ਜਦੋਂ ਉਹ ਆਕਾਰ ਚ ਆਇਆ, ਉਹਨੇ ਆਪਣੀ ਸ਼ਕਤੀ ਨੂੰ ਸਰਗੁਣ ਰੂਪ ਚ ਸਾਹਮਣੇ ਲਿਆਂਦਾ, ਉਹਨੂੰ ਕਿਹਾ ਏਕਾ ਮਾਈ ਜੁਗਤ ਵਿਆਹੀ। ਉਹ ਸ਼ਕਤੀ ਤੋਂ ਤਿੰਨ ਸ਼ਕਤੀਆਂ ਦਾ ਜਨਮ ਹੋਇਆ, ਤਿੰਨ ਚੇਲੇ ਪ੍ਰਵਾਨ, ਜਿਨ੍ਹਾਂ ਨੂੰ ਬ੍ਰਹਮਾ ਵਿਸ਼ਨ ਮਹੇਸ਼ ਕਿਹਾ। ਹੁਣ ਜਿੰਨੀਆਂ ਤਾਕਤਾਂ, ਜਿੰਨਾ ਗਿਆਨ, ਜਿੰਨਾ ਧਿਆਨ, ਜਿੰਨਾ ਸਿਸਟਮ ਆ ਸ੍ਰਿਸ਼ਟੀ ਦਾ, ਇਹ ਸਾਰਾ ਮਾਂ ਦੇ ਹੱਥ ਹੈ। ਮਾਂ ਨੇ ਇਹਨੂੰ ਕੀਲਤ ਕੀਤਾ ਵਾ, ਇਹਨੂੰ ਲੋਕ ਲਾਏ ਹੋਏ ਆ।
ਮਾਂ ਦੀ ਬਖਸ਼ੀ ਕੋਈ ਵੀ ਚੀਜ਼ ਸਿੱਧੀ ਨਹੀਂ ਮਿਲ ਸਕਦੀ, ਉਹਦੇ ਪਿੱਛੇ ਬਹੁਤ ਵੱਡਾ ਸਿਸਟਮ ਹੈ ਕਰਤੇ ਪੁਰਖ ਦਾ। ਤੇ ਕਰਤੇ ਪੁਰਖ ਨੇ ਮਾਂ ਨੂੰ ਤਾਕਤਾਂ ਬੇਥਾਹ ਦਿੱਤੀਆਂ, ਸ਼ਕਤੀ ਨੂੰ, ਜਿਹਨੂੰ ਅਸੀਂ ਧੰਨ ਧੰਨ ਸ੍ਰੀ ਆਦਿ ਸ਼ਕਤੀ ਮਾਂ ਕਹਿੰਦੇ ਹਾਂ। ਉਹ ਤਾਕਤਾਂ ਲੈ ਕੇ ਉਹ ਵਿਚਰ ਰਹੀ ਹੈ, ਸੰਸਾਰ ਨੂੰ ਚਲਾ ਰਹੀ ਹੈ। ਪਰ ਉਹਦੇ ਨਾਲ ਇੱਕੋ ਹੀ ਵਾਅਦਾ ਕੀਤਾ ਵਾ ਵੀ ਜਿੱਥੇ ਮੇਰਾ ਪੁੱਤਰ ਆ ਗਿਆ, ਸੰਤ, ਸਾਧੂ, ਗੁਰੂ, ਤੇ ਜਦੋਂ ਗੁਰੂ ਤੇਰੇ ਕੋਲ ਕੋਈ ਸਿਫਾਰਸ਼ ਕਰੇ, ਗੁਰੂ ਤੈਨੂੰ ਕੁਝ ਕਵੇ, ਉਹਦੀ ਗੱਲ ਤੈਨੂੰ ਮੰਨਣੀ ਪੈਣੀ ਆ। ਇਹੀ ਵਿਧਾਨ ਪੂਰੀ ਸ੍ਰਿਸ਼ਟੀ ਤੇ ਚੱਲਦਾ ਹੈ। ਜਦੋਂ ਅਸੀਂ ਇਸ ਲਾਅ ਨੂੰ ਸਮਝ ਜਾਂਗੇ ਕਿ ਸ਼ਕਤੀ ਦੇ ਜਿਹੜੇ ਪਾਸਵਰਡ ਹੈ ਉਹ ਖੁੱਲ੍ਹਦੇ ਉਦੋਂ ਆ ਜਦੋਂ ਗੁਰੂ ਖੁਲ੍ਹਾਉਂਦਾ ਹੈ। ਓਨਾ ਚਿਰ ਪ੍ਰਕਿਰਤੀ, ਆਦਿ ਸ਼ਕਤੀ ਮਾਂ, ਇਹ ਮਾਈ ਭੇਤ ਨਹੀਂ ਦਿੰਦੀ। ਪਾਤਸ਼ਾਹ ਕਹਿੰਦੇ ਮਾਈ ਗੁਰ ਬਿਨ ਗਿਆਨ ਨਾ ਪਾਈਐ। ਇਹ ਠੀਕ ਹੈ ਕਿ ਕਰਤੇ ਦੇ ਦਰ ਤੋਂ ਸਾਨੂੰ ਵੀ ਪਤਾ ਲੱਗਿਆ ਕਿ ਤੇਰੇ ਕੋਲ ਜਿਹੜੇ ਗੁਣਾਂ ਦੇ ਭੰਡਾਰ ਪਏ ਆ, ਖਜ਼ਾਨੇ ਪਏ ਆ, ਗਿਆਨ ਦੇ ਖਜ਼ਾਨੇ ਪਏ ਆ, ਅਥਾਹ ਤਾਕਤਾਂ ਪਈਆਂ, ਉਹਨਾਂ ਤਾਕਤਾਂ ਨੂੰ ਵੀ ਗੁਰੂ ਤੋਂ ਬਿਨਾਂ ਪਾਇਆ ਨਹੀਂ ਜਾ ਸਕਦਾ, ਜਾਣਿਆ ਨਹੀਂ ਜਾ ਸਕਦਾ। ਜਦੋਂ ਇਕੱਲੇ ਅਸੀਂ ਗੁਰੂ ਤੋਂ ਬਿਨਾਂ ਇਹਦੇ ਕੋਲ ਜਾਂਦੇ ਹਾਂ, ਮਾਂ ਕੋਲ, ਇਹ ਪੰਪ ਮਾਰਦੀ ਹੈ ਵੀ ਤੇਰੇ ਵਰਗਾ ਕੌਣ ਹੈ। ਇਹ ਹਉਮੈ ਨੂੰ ਜਾਗਰਤ ਕਰਦੀ ਹੈ। ਇਹਨੇ ਸਾਨੂੰ ਫਸਾ ਕੇ ਰੱਖਣਾ, ਸਾਨੂੰ ਆਪਦੇ ਭਰਮ ਦੇ ਅਧੀਨ ਜੋੜ ਕੇ ਰੱਖਣਾ, ਥੱਲੇ ਨੂੰ ਖਿੱਚਣਾ ਹੈ। ਇੱਕੋ ਇੱਕ ਗੁਰੂ ਆ ਜਿਹੜਾ ਸਾਨੂੰ ਅਸਲੀ ਗਿਆਨ ਦੇ ਕੇ, ਇਹਦੀ ਸਮਝ ਦੇ ਕੇ, ਸ਼ਕਤੀ ਦੇ ਪਾਸਵਰਡਾਂ ਨੂੰ ਸਮਝਾ ਕੇ, ਇਹਦੇ ਤੰਤਰ ਨੂੰ ਸਮਝਾ ਕੇ, ਇਹਦੇ ਹੁਕਮ ਨੂੰ, ਨਿਯਮ ਨੂੰ ਸਮਝਾ ਕੇ ਸਾਨੂੰ ਕੱਢ ਕੇ ਲੈ ਜਾਂਦਾ। ਉਹ ਗੁਰੂ ਦੱਸਦਾ ਕਿ ਕਿਹੜਾ ਪਾਸਵਰਡ ਹੈ। ਇਸ ਲਈ ਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਮਿਲਦਾ। ਪਾਤਸ਼ਾਹ ਕਹਿੰਦੇ ਮਾਈ ਗੁਰ ਬਿਨ ਗਿਆਨ ਨਾ ਪਾਈਐ, ਅਨਕ ਪ੍ਰਕਾਰ ਫਿਰਤ ਬਿਲਲਾਤੇ ਮਿਲਤ ਨਹੀਂ ਗੋਸਾਈਆਂ ਰਹਾਉ। ਕਹਿੰਦੇ ਗੁਰੂ ਤੋਂ ਬਿਨਾਂ ਨਾ ਕਈ ਸਿੱਧਾ ਮੱਥਾ ਲਾਉਂਦੇ ਆ ਮਾਂ ਨਾਲ ਵੀ ਅਸੀਂ ਐਂ ਲੈ ਲਾਂਗੇ, ਆਹ ਤਾਕਤ ਪਾ ਲਾਂਗੇ, ਇਹਨੂੰ ਮੰਨ ਲਾਂਗੇ, ਇਹਨੂੰ ਪੂਜ ਲਾਂਗੇ। ਮਹਾਰਾਜ ਕਹਿੰਦੇ ਦੇਖਿਆ ਜੀਵਨ 'ਚ ਇੱਕ ਅੱਧਾ ਨਹੀਂ, ਅਨੇਕ ਹੀ ਕਹਿੰਦੇ ਬਿਲਕਦੇ ਫਿਰਦੇ ਆ, ਕੋਲੋਂ ਹੀ ਗੱਲ ਬਣਾ ਲੈਂਦੇ ਆ, ਕੋਲੋਂ ਹੀ ਢਾਹ ਲੈਂਦੇ ਆ, ਕੋਲੋਂ ਹੀ ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਕੇ ਜੀਵਨ ਲੰਘਾ ਲੈਂਦੇ ਆ। ਗੁਰੂ ਤੋਂ ਬਿਨਾਂ ਉਹ ਸੂਤਰ ਨਹੀਂ ਪਤਾ ਲੱਗਦੇ। ਪਰਮ ਪਿਤਾ ਪਰਮਾਤਮਾ ਨੂੰ ਮਿਲਣ ਦੇ ਸੂਤਰ ਗੁਰੂ ਕੋਲ ਆ। ਮਹਾਰਾਜ ਕਹਿੰਦੇ ਬਥੇਰੇ ਫਿਰਦੇ ਆ ਬਿਲਕਦੇ, ਅਨਕ ਪ੍ਰਕਾਰ ਫਿਰਤ ਬਿਲਲਾਤੇ, ਇੱਕ ਤਰ੍ਹਾਂ ਨਾਲ ਨਹੀਂ। ਮਹਾਰਾਜ ਕਹਿੰਦੇ ਕਈ ਸੌ ਰਸਤਾ ਬਣਾਈ ਬੈਠੇ ਆ ਵੀ ਸਿੱਧੀ ਪੂਜਾ ਕਰਕੇ ਸਿੱਧਾ ਮਾਂ ਤੋਂ ਆ ਸ਼ਕਤੀ ਪਾ ਕੇ ਆ ਕਰ ਲਾਂਗੇ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਮਾਂ ਜੇ ਅਤੀ ਪ੍ਰਸੰਨ ਵੀ ਹੋ ਜੇ, ਮੁਕਤੀ ਵਾਲਾ ਦਰ ਗੁਰੂ ਤੋਂ ਬਿਨਾਂ ਫੇਰ ਨਹੀਂ ਖੁੱਲਦਾ।
ਇਹ ਮਾਣ ਨਿਰੰਕਾਰ ਨੇ ਗੁਰੂ ਨੂੰ ਹੀ ਬਖਸ਼ਿਆ ਕਿ ਜੇ ਮਾਂ ਵੀ ਮੁਕਤੀ ਦੇਣੀ ਚਾਹੂ, ਉਹ ਵੀ ਆਪਣੇ ਬੱਚੇ ਨੂੰ, ਆਪਣੇ ਸੰਤ ਨੂੰ, ਆਪਣੇ ਜੁੜਨ ਵਾਲੇ ਨੂੰ ਸਾਧੂ ਕੋਲ ਭੇਜੂ, ਗੁਰੂ ਕੋਲ ਭੇਜੂ। ਇਹ ਵਰਤਾਂਤ ਹੈ। ਜੇ ਕੋਈ ਸਿੱਧਾ ਫਿਰਦਾ ਨਾ, ਸਿੱਧਾ ਗੁਸਾਈ ਨਹੀਂ ਮਿਲਦੇ, ਸਿੱਧਾ ਮਾਲਕ ਨਹੀਂ ਮਿਲਦਾ। ਭਾਰਤ ਦੀ ਕੋਈ ਇੱਕ ਕਹਾਣੀ ਹੈ ਕਿ ਬਹੁਤ ਵੱਡਾ ਕਾਲੀ ਮਾਂ ਦਾ ਭਗਤ ਜਦੋਂ ਉਹਨੇ ਸਾਖਸ਼ਾਤ ਪ੍ਰਗਟ ਕਰ ਲਈ ਸੀ, ਜਦੋਂ ਐ ਬਚਨ ਦੇਣ ਲੱਗੀ ਸੀ ਸਾਹਮਣੇ ਆ ਕੇ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ, ਪਰਮਹੰਸ ਰਾਮਕ੍ਰਿਸ਼ਨ ਗੁਰੂ ਨਾਨਕ ਦੇ ਦਰ ਘਰ ਦਾ ਸਿੱਖ ਉਦਾਸੀ ਸਾਧੂ, ਜਿਨ੍ਹਾਂ ਦੀਆਂ ਡਿਊਟੀਆਂ ਗੁਰੂ ਨਾਨਕ ਨੇ ਪੂਰੇ ਸੰਸਾਰ 'ਚ ਵਿਚਰਨ ਤੇ ਲਾਈਆਂ ਸੀ ਵੀ ਥਾਂ ਥਾਂ ਜਾ ਕੇ ਬੀਜ ਮੰਤਰ ਦੇਣਾ ਹੈ, ਇੱਕ ਓੰਕਾਰ ਦਾ ਮੰਤਰ ਦੇ ਕੇ ਓੰਕਾਰ ਦੇ ਨਾਲ ਜੋੜਨਾ ਹੈ, ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰਦਿਆਂ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਦੇ ਰਾਹ ਚੜ੍ਹਾ ਦੇਣਾ। ਇਹ ਕੰਮ ਪੂਰੇ ਭਾਰਤ 'ਚ ਚੱਲਿਆ। ਇਸੇ ਕਰਕੇ ਗੁਰੂ ਨਾਨਕ ਦੇ ਦਰ ਘਰ ਦੀ ਸਿੱਖੀ ਬਹੁਤ ਵੱਡੀ ਆ। ਆਹ ਜਿਹੜਾ ਸਾਨੂੰ ਸਿਸਟਮ ਦੀਂਦਾ ਨਾ ਇੰਨਾ ਕੁ, ਇਹ ਤਾਂ ਬਹੁਤ ਬਾਅਦ ਦੀਆਂ ਗੱਲਾਂ, ਇਹ ਇੰਨਾ ਕੀ ਹੈ। ਪਰ ਗੁਰੂ ਨਾਨਕ ਦੇ ਦਰ ਘਰ ਦੀ ਸਿੱਖੀ, ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਪੂਰੇ ਸੰਸਾਰ 'ਚ ਹੈ। ਉਹਨਾਂ ਲੋਕਾਂ ਨੂੰ ਤਾਂ ਅਸੀਂ ਕਦੇ ਮਿਲ ਹੀ ਨਹੀਂ ਸਕਦੇ। ਅਸੀਂ ਤਾਂ Punjabi ਪੰਜਾਬ ਤੇ ਹੀ ਉਲਝ ਕੇ ਇੱਥੇ ਹੀ ਖੜ੍ਹੇ ਹਾਂ। ਉਹ ਗੁਰੂ ਨਾਨਕ ਦਾ ਸਿੱਖ ਉਦਾਸੀ ਸਾਧੂ ਤੋਤਾਪੁਰੀ ਉਦੋਂ ਉਹਨਾਂ ਇਲਾਕਿਆਂ ਦੇ ਵਿੱਚ ਦੀਵਾਨ ਲਾਉਣ ਗਿਆ ਵਾ, ਲੋਕਾਂ ਨੂੰ ਨਾਮਦਾਨ ਦੀ ਬਖਸ਼ਿਸ਼ ਕਰਨ ਗਿਆ ਵਾ। ਮਾਂ ਨੇ ਸਾਖਸ਼ਾਤ ਪ੍ਰਗਟ ਹੋ ਕੇ ਕਿਹਾ ਕਿ ਪੁੱਤਰਾ, ਤੋਤਾਪੁਰੀ ਜੀ ਆ ਰਹੇ ਆ, ਤੇਰੇ ਹੀ ਨਗਰ ਦੇ ਵਿੱਚ ਦੀਵਾਨ ਹੈ, ਜਾ ਜਾ ਕੇ ਨਾਮਦਾਨ ਲੈ ਲਾ, ਤੇਰਾ ਕਲਿਆਣ ਹੋ ਜੂ। ਭਗਤ ਜੀ ਨੂੰ ਬੜੀ ਸੱਟ ਲੱਗੀ ਹਿਰਦੇ ਨੂੰ, ਲੱਗਦੀ ਹੈ, ਹਰ ਇੱਕ ਦੀ ਲੱਗਦੀ ਹੈ। ਕਹਿੰਦਾ ਮਾਂ, ਮੈਂ ਇੰਨੀ ਪੂਜਾ ਕੀਤੀ, ਇੰਨੀ ਸੇਵਾ ਕੀਤੀ, 12 ਸਾਲ ਹੋ ਗਏ ਮੈਨੂੰ ਲਗਾਤਾਰ ਤੈਨੂੰ ਪਾਉਣ ਵਾਸਤੇ, ਤੂੰ ਮੈਨੂੰ ਬੁੱਕਲ 'ਚ ਵੀ ਲੈਨੀ ਆ, ਮੈਨੂੰ ਮਿਲਦੀ ਵੀ ਆ, ਆਉਣੀ ਵੀ ਆ, ਹਲੇ ਕੋਈ ਕਸਰ ਰਹੇਗੀ ਕਿ ਮੈਨੂੰ ਤੋਤਾਪੁਰੀ ਕੋਲ ਜਾਣਾ ਪਊ? ਤੇਥੋਂ ਪਤਾ ਲੱਗਦਾ ਵੀ ਕਿਹਨੂੰ ਕਿਹੜੀਆਂ ਦਾਤਾਂ ਦਿੱਤੀਆਂ ਨਿਰੰਕਾਰ ਨੇ। ਆ ਇਹੀ ਗੱਲ ਗੁਰੂ ਅਰਜਨ ਸਾਹਿਬ ਦੱਸ ਰਹੇ ਆ। ਕਹਿੰਦਾ ਫਿਰ ਮੈਨੂੰ 12 ਸਾਲ ਪੂਜਾ ਕਰਨ ਦਾ ਫਾਇਦਾ ਕੀ ਹੋਇਆ? ਮਾਂ ਕਹਿੰਦੀ ਤੈਨੂੰ ਫਾਇਦਾ ਇਹ ਹੋਇਆ ਕਿ ਜੇ ਤੂੰ 12 ਸਾਲ ਸੇਵਾ ਪੂਜਾ ਕੀਤੀ ਹੈ ਤੇ ਤੈਨੂੰ ਮੈਂ ਦੱਸ ਰਹੀ ਹਾਂ ਖੁਦ ਤੇਰਾ ਇਸ਼ਟ ਕਿ ਗੁਰੂ ਘਰ ਦਾ ਸਿੱਖ ਆ ਰਿਹਾ ਤੋਤਾਪੁਰੀ, ਜਾ ਕੇ ਨਾਮਦਾਨ ਲੈ ਲਾ, ਕਲਿਆਣ ਹੋ ਜੂ। ਨਹੀਂ ਆਏਂ ਪਤਾ ਲੱਗਣਾ ਕਿ ਇਹ ਸਤਿਗੁਰੂ ਆ ਤੋਤਾਪੁਰੀ। ਤੋਤਾਪੁਰੀ ਦੀ ਸਰਨ ਜਾਵੜ ਕੋਈ ਛੋਟੀ ਗੱਲ ਨਹੀਂ। ਕੋਲੋਂ ਦੀ ਵਿਚਰ ਜਾਂਦੇ ਆ, ਪਤਾ ਨਹੀਂ ਲੱਗਦਾ। ਤੈਨੂੰ ਮੈਂ ਦੱਸ ਰਹੀ ਹਾਂ, ਤੇਰਾ ਕਲਿਆਣ ਹੋ ਜੂਗਾ। ਫਿਰ ਉਹ ਜਾਂਦਾ, ਬੇਨਤੀ ਕਰਦਾ ਤੋਤਾਪੁਰੀ ਨੂੰ ਕਿ ਇੱਥੋਂ ਤੱਕਰ ਮੇਰੀ ਗੱਲ ਬਣ ਚੁੱਕੀ ਆ, ਪਰ ਮਾਂ ਨੇ ਮੈਨੂੰ ਹੁਕਮ ਕੀਤਾ ਕਿ ਤੂੰ ਸੰਤਾਂ ਤੋਂ ਨਾਮਦਾਨ ਲੈ, ਓਂਕਾਰ ਨਾਲ ਜੁੜ, ਇਹ ਯਾਤਰਾ ਕਰ, ਜੇ ਕਲਿਆਣ ਕਰਾਉਣਾ ਤਾਂ ਬਾਪੂ ਨਾਲ ਜੁੜਨਾ, ਨਿਰਾਕਾਰ ਨਾਲ। ਉਹ ਕਹਿੰਦਾ ਵੀ ਠੀਕ ਹੈ, ਆ ਜਾ। ਉਹਨੇ ਮੰਤਰ ਦਿੱਤਾ, ਗੁਰਮੰਤਰ ਦਿੱਤਾ। ਹੁਣ ਉਹਦੇ ਨਾਲ ਘਟਨਾ ਕੀ ਘਟਦੀ ਹੈ, ਉਹਦਾ ਰੋਜ਼ ਦਾ ਅਭਿਆਸ ਆ। ਉਹ ਗੁਰਮੰਤਰ ਜਪਣ ਬਹਿੰਦਾ, ਜਦੋਂ ਉਹਨੂੰ ਸਰੂਰ ਆਉਂਦਾ, ਇੱਥੇ ਸੁਰਤ ਚੜ੍ਹਦੀ ਆ, ਕਾਲੀ ਪ੍ਰਗਟ ਹੋ ਜਾਂਦੀ ਹੈ। ਉਧਰ ਹੀ ਰੁੱਝ ਜਾਂਦਾ, ਰੋਣ ਲੱਗ ਜਾਂਦਾ, ਅੱਖਾਂ 'ਚੋਂ ਅੱਥਰੂ ਵਹਿੰਦੇ ਆ, ਉਹਦੇ ਨਹੀਂ ਗੱਲਾਂ ਚੱਲਦੀਆਂ। ਕਈ ਦਿਨ ਟੱਪ ਗਏ, ਫਿਰ ਤੋਤਾਪੁਰੀ ਨੇ ਕਿਹਾ ਵੀ ਭਗਤ ਜੀ, ਮੇਰੇ ਕੋਲੇ 2 ਦਿਨ ਹੈ, ਮੈਂ ਇਹ ਤੋਂ ਬਾਅਦ ਚਲੇ ਜਾਣਾ ਹੋਰ ਖੇਤਰਾਂ 'ਚ, ਜੇ ਤੂੰ ਲੈ ਸਕਦਾ ਦਾਤ, ਅੱਗੇ ਟੱਪ ਸਕਦਾ 10ਵੇਂ ਦਵਾਰ ਤੋਂ। ਉਹ ਕਹਿੰਦਾ ਮੈਂ ਕੀ ਕਰਾਂ, ਮੇਰੇ ਮੂਹਰੇ ਮਾਂ ਖੜਦੀ ਆ। ਇਸੇ ਕਰਕੇ ਕਿਹਾ ਜਾਂਦਾ ਗੁਰੂ ਘਰ 'ਚ ਕਿ ਕਿਸੇ ਮੂਰਤੀ ਦੀ ਪੂਜਾ ਸਿੱਧੀ ਨਾ ਕਰੋ, ਜਦੋਂ ਤੁਹਾਡਾ ਟਾਈਮ ਅੰਦਰ ਟੱਪਣ ਦਾ ਆਉਣਾ, ਮੂਰਤ ਮੂਹਰੇ ਆ ਜਾਣੀ ਆ। ਪਾਤਸ਼ਾਹ ਨੇ ਇਸੇ ਕਰਕੇ ਕਿਹਾ ਕਿ ਜਾਗਤ ਜੋਤ ਦਾ ਹੀ ਧਿਆਨ ਧਰਨਾ। ਜੇ ਉਹ ਕਾਲੀ ਦੀ ਮੂਰਤੀ ਦਾ ਧਿਆਨ ਧਰਦਾ ਸੀ ਤੇ ਅਸੀਂ ਜੇ ਕਿਸੇ ਗੁਰੂ ਦੀ ਮੂਰਤੀ ਦਾ ਧਿਆਨ ਧਰਾਂਗੇ ਤਾਂ ਮੂਰਤੀ ਨੇ ਤਾਂ ਮੂਹਰੇ ਆਉਣਾ ਹੀ ਆ। ਇਸੇ ਕਰਕੇ ਗੁਰੂ ਘਰ 'ਚ ਕਿਹਾ ਜਾਂਦਾ ਕਿ ਭਾਈ ਜਾਗਤ ਜੋਤ ਦਾ ਧਿਆਨ ਧਰਨਾ ਹੈ। ਜੋਤ ਪ੍ਰਕਾਸ਼ ਆ ਜਿਹੜਾ ਟੱਪ ਜਾਂਦਾ ਬਰੀਕ ਥਾਵਾਂ ਵਿੱਚ ਦੀ ਵੀ, ਮੂਰਤ ਨਹੀਂ ਟੱਪਦੀ। ਫਿਰ ਉਹਨੇ ਕਿਹਾ ਵੀ ਮਿੱਤਰਾ ਗੱਲ ਸੁਣ, ਤੂੰ ਕਾਲੀ ਨੂੰ ਕੱਟ ਦੇ ਜਦੋਂ ਮੂਹਰੇ ਆਉਂਦੀ ਹੈ। ਉਹ ਕਹਿੰਦਾ ਵੀ ਮੈਂ ਕਾਲੀ ਮੇਰਾ ਇਸ਼ਟ ਆ, ਮੈਂ ਹੁਣ ਉਹਨੂੰ ਐਂ ਕਿਵੇਂ ਕੱਟ ਦਿਆਂ? ਤੇ ਨਾਲੇ ਕਹਿੰਦਾ ਮੈਂ ਕੱਟੂ ਕਾਹਦੇ ਨਾਲ, ਕਿਰਪਾਨ ਕਿੱਥੋਂ ਲਿਆਊਂ? ਤੋਤਾਪੁਰੀ ਹੱਸ ਕੇ ਕਹਿੰਦੇ ਜਿੱਥੋਂ ਕਾਲੀ ਲਿਆਉਣਾ ਉੱਥੋਂ ਹੀ ਕਿਰਪਾਨ ਆਜੂ, ਤੇਰੇ ਹੀ ਭਾਵ ਹੈ ਇਹ ਸਾਰਾ ਕੁਛ, ਇਹਨੂੰ ਟੱਪ। ਐਸੇ ਭਾਵ ਦੇ ਵਿੱਚ ਅੱਜ ਸਾਡਾ ਅੱਧਾ ਪੰਜਾਬ ਉਲਝਿਆ ਫਿਰਦਾ ਵੀ ਮੈਨੂੰ ਆਹ ਦੀਂਦਾ, ਮੈਨੂੰ ਆਹ ਦੀਂਦਾ। ਦਿਸਣ ਦਿਸਾਉਣ ਨਾਲ ਕੁਛ ਨਹੀਂ ਹੁੰਦਾ, ਜਿੰਨਾ ਚਿਰ ਉਹ ਸਹਿਜ ਨਹੀਂ ਬਣਦਾ ਅੰਦਰ, ਉਹ ਗੱਲ ਦਾ ਪਤਾ ਨਹੀਂ ਲੱਗਦਾ। ਉਹਨੇ ਫਿਰ ਕਿਹਾ, ਕਹਿੰਦਾ ਵੀ ਚੱਲ ਅੱਜ ਮੇਰਾ ਦਿਨ ਆਖਰੀ, ਚੱਲ ਜਦੋਂ ਹੁਣ ਮੈਂ ਤੇਰੀ ਮਦਦ ਕਰੂੰ ਇੰਨੀ ਕੁ ਵੀ ਜਦੋਂ ਹੀ ਮੈਨੂੰ ਪਤਾ ਲੱਗਿਆ ਤੇਰੇ ਕਾਲੀ ਸਾਹਮਣੇ ਆ ਗਈ, ਤੈਨੂੰ ਭਾਵ ਬਣਨੇ ਸ਼ੁਰੂ ਹੋ ਗਏ, ਤੇ ਮੈਂ ਆਪਣੇ ਕੰਨੀਓਂ ਵਾਰ ਕਰੂੰ ਤੇਰੇ ਮੱਥੇ ਤੇ, ਉਦੋਂ ਜੇ ਤਾਂ ਗੱਲ ਬਣ ਗਈ ਤੇਰੀ ਕਿਸਮਤ, ਜੇ ਨਾ ਬਣੀ ਭਰਾਵਾ ਕੱਲ੍ਹ ਨੂੰ ਮੈਂ ਜਾਣਾ। ਚਲੋ ਉਹਨੇ ਕੋਈ ਕੱਚ ਪਿਆ ਸੀ ਨੇੜੇ, ਉਹ ਹੱਥ 'ਚ ਲੈ ਲਿਆ ਤੇ ਭਗਤ ਜੀ ਬਹਿ ਗਏ। ਜਦੋਂ ਲੱਗ ਗਏ ਸਾਧਨਾ ਕਰਨ, ਕਰਦੇ ਕਰਦੇ ਜਦੋਂ ਹੀ ਇੱਥੋਂ ਬਣਨਾ ਸ਼ੁਰੂ ਹੋਇਆ ਮਾਹੌਲ ਕਿ ਮਾਂ ਆ ਗਈ ਸਾਹਮਣੇ, ਤੇ ਉਹਨੇ ਆਵਾਜ਼ ਦਿੱਤੀ, ਕਹਿੰਦਾ ਚੱਕ ਕਿਰਪਾਨ, ਕਰਦੇ ਟੋਟੇ।
ਹੁਣ ਉਹਨੇ ਭਾਵ ਬਣਾਇਆ ਚੱਕਣ ਦਾ ਕਿਰਪਾਨ ਤੇ ਤੋਤਾਪੁਰੀ ਜੀ ਨੇ ਮੱਥੇ 'ਚ ਉਹਦੇ ਐ ਕੰਚ ਨਾਲ ਲੀਕ ਵਾਹਤੀ ਵੀ ਉਹ ਜਦੋਂ ਦਰਦ ਹੋਇਆ, ਦਰਦ ਦੀ ਲੀਕ ਵਹੀ, ਸੁਰਤ ਚ ਐ ਵੱਜਿਆ ਉਹਨੂੰ ਕਿ ਕਿਰਪਾਨ ਵੱਜ ਗਈ ਤੇ ਉਹ ਜਿਹੜੀ ਮੂਰਤ ਸੀ ਮਾਂ ਦੀ ਉਹ ਕੱਟੀ ਗਈ। ਤੇ ਮਾਂ ਤਾਂ ਹੈ ਨਹੀਂ ਸੀ, ਮਾਂ ਦੀ ਮੂਰਤੀ ਸੀ ਉੱਥੇ। ਤੇ ਜਦੋਂ ਹੀ ਕੱਟੀ ਗਈ, ਦਸਮ ਦਵਾਰ ਖੁੱਲਿਆ, ਅੰਦਰ ਟੱਪਿਆ, ਫਿਰ ਤਾਂ ਸਮਾਧੀ 'ਚ ਚਲਿਆ ਗਿਆ। ਫਿਰ ਤਾਂ ਉਹ ਆਨੰਦ ਦੇ ਵਿੱਚ ਗਿਆ, 8 ਘੰਟਿਆਂ ਤੱਕ ਕਹਿੰਦੇ ਉਹਨੂੰ ਸੁਰਤ ਨਹੀਂ ਆਈ। ਫਿਰ ਜਦੋਂ ਸੁਰਤ ਮਾੜੀ ਜੀ ਸੰਭਲੀ, ਚਰਨ ਪਕੜ ਲਏ ਗੁਰੂ ਦੇ, ਵੀ ਪਤਾ ਨਹੀਂ ਕਿੰਨੇ ਕੁ ਜਨਮ ਭਟਕ ਲਏ ਸੀ ਤੇ ਕਿੰਨੇ ਕੁ ਭਟਕਣਾ ਪੈਣਾ ਸੀ ਜੇ ਗੁਰੂਦੇਵ ਤੁਸੀਂ ਨਾ ਆਉਂਦੇ। ਤੇ ਉਹ ਤੋਤਾਪੁਰੀ ਕੌਣ ਸੀ? ਸਾਦਾ ਜਿਹਾ ਰਹਿੰਦੇ, ਕੋਈ ਐ ਬੜਾ ਚਾਮ ਧਾਮ ਨਹੀਂ, ਕੁਛ ਨਹੀਂ, ਇਕੱਲੇ ਜਦੋਂ ਸੇਵਕਾਂ ਨਾਲ ਜੋ ਗੁਰੂ ਨਾਨਕ ਨੇ ਹੁਕਮ ਦਿੱਤਾ ਸੀ ਕਿ ਜਾ ਕੇ ਜਪਾਉਣਾ ਹੈ, ਦੱਸਣਾ ਓਂਕਾਰ ਨੂੰ ਪ੍ਰਗਟ ਕਿਵੇਂ ਕਰਨਾ ਹੈ, ਦੁਆਰ ਕਿਵੇਂ ਖੋਲ੍ਹਣਾ ਦਸਵਾਂ, ਸਿੱਧੇ ਸਿੱਧੇ ਸਿਸਟਮ ਮਿਲਾਪ ਕਰਾ ਕੇ ਪਰਮਾਤਮਾ ਦੇਵ ਦਾ ਅੱਗੇ ਤੁਰ ਗਏ। ਗੁਰੂ ਨਾਨਕ ਦੇ ਘਰ ਨੇ ਬਹੁਤ ਵੱਡੇ ਵੱਡੇ ਕਾਰਜ ਕੀਤੇ ਹੋਏ ਆ, ਜਿਨ੍ਹਾਂ ਨੂੰ ਹਲੇ ਲਿਖਤੀ ਰੂਪ ਚ ਲਿਆਉਣਾ ਸਾਹਮਣੇ ਜ਼ਰੂਰੀ ਹੈ। ਗੁਰੂ ਨਾਨਕ ਦੇ ਸਿੱਖਾਂ ਸੇਵਕਾਂ ਦੀਆਂ ਮੋੜੀਆਂ ਗੱਡੀਆਂ ਵੀ ਥਾਂ ਥਾਂ, ਜਿੱਥੇ ਜਾ ਕੇ ਅੱਜ ਵੱਡੇ ਵੱਡੇ ਮੇਲੇ ਲੱਗਦੇ ਆ, ਇਕੱਠ ਹੁੰਦੇ ਆ, ਉਹ ਸਾਰਾ ਨਾਮਦਾਨ ਦਾ ਵਰਤਾਰਾ। ਤੇ ਇਹ ਪਾਤਸ਼ਾਹ ਸਾਨੂੰ ਗਿਆਨ ਦੇ ਰਹੇ ਆ ਵੀ ਜੇ ਕੋਈ ਕਿਸੇ ਦੀ ਪੂਜਾ ਕਰਦੇ ਹੋ, ਮੰਨਦੇ ਹੋ, ਉਹ ਤੋਂ ਹੀ ਦਾਤ ਮੰਗ ਲਓ ਕਿ ਮੈਨੂੰ ਨਾਮ ਚਾਹੀਦਾ, ਮੈਂ ਮਿਲਾਪ ਚਾਹੁੰਦਾ ਹੈ, ਤਾਂ ਕਿ ਤੁਹਾਡਾ ਇਸ਼ਟ ਤੁਹਾਨੂੰ ਕਿਸੇ ਐਸੇ ਗੁਰਸਿੱਖ ਨਾਲ ਟਕਰਾਵੇ, ਐਸੇ ਸਾਧੂ ਨਾਲ ਟਕਰਾਵੇ ਜਿਹੜਾ ਮਿਲਾਉਣ ਜਾਣਦਾ, ਤੁਹਾਡਾ ਵੀ ਮਿਲਾਪ ਹੋ ਜੇ। ਮਾਈ ਗੁਰ ਬਿਨ ਗਿਆਨ ਨਾ ਪਾਈਐ, ਅਨਕ ਪ੍ਰਕਾਰ ਫਿਰਤ ਬਿਲਲਾਤੇ, ਮਿਲਤ ਨਹੀਂ ਗੁਸਾਈਆਂ। ਆਏ ਬਿਲਕਦਿਆਂ ਨੂੰ ਬਿਨਾਂ ਵਿਧੀ ਤੋਂ, ਬਿਨਾਂ ਤੰਤਰ ਤੋਂ, ਬਿਨਾਂ ਟੈਕਨੀਕ ਤੋਂ, ਬਿਨਾਂ ਹੁਕਮ ਨੂੰ ਜਾਣੇ ਤੋਂ ਕੋਸ਼ਿਸ਼ ਕਰਦਾ ਫਿਰ ਇਹ ਕੁਛ ਬਣਦਾ ਨਹੀਂ ਹੈ। ਰਹਾਉ। ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਪਰਮਾਈਐ। ਬਾਦਸ਼ਾਹ ਕਹਿੰਦੇ ਕਿੰਨੇ ਕੁਛ ਕਰ ਲਓ, ਗੁਰੂ ਤੋਂ ਬਿਨਾਂ ਗਿਆਨ ਨਹੀਂ ਆਉਣਾ, ਮੋਹ 'ਚ ਫਸ ਜਾਓਗੇ, ਰੋਗ ਸੋਗ 'ਚ ਫਸ ਜਾਓਗੇ, ਇਹ ਤਨ ਬੱਝ ਜਾਣਾ ਰੋਗਾਂ ਸੋਗਾਂ ਮੋਹ 'ਚ। ਤੇ ਹੋਣਾ ਕੀ ਹੈ ਸਾਡੇ ਨਾਲ, ਇੱਕ ਜੂਨੀ ਤੋਂ ਦੂਜੀ ਜੂਨੀ, ਬਹੁ ਜੂਨੀ ਭਰਮਾਈਐ। ਮਹਾਰਾਜ ਕਹਿੰਦੇ ਇਹੀ ਬਣਦਾ ਰਹਿਣਾ। ਟਿਕਣ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰਵਾਈਐ। ਬਿਨਾਂ ਸਾਧੂ ਦੀ ਸੰਗਤ ਤੋਂ ਟਿਕਾ ਨਹੀਂ ਆਉਣਾ, ਬਿਨਾਂ ਨਾਮ ਨਾਲ ਜੁੜਿਆ ਟਿਕਾ ਨਹੀਂ ਆਉਣਾ। ਟਿਕਣ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰਵਾਈਐ। ਮਹਾਰਾਜ ਕਹਿੰਦੇ ਕਿਹਦੇ ਅੱਗੇ ਰੋਵੇ ਬੰਦਾ ਹੁਣ, ਕਿਹਦੇ ਅੱਗੇ ਫਰਿਆਦ ਕਰੇ? ਕਰੈ ਅਨੁਗ੍ਰਹਿ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ।
ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ। ਪਾਤਸ਼ਾਹ ਕਹਿੰਦੇ ਅਰਦਾਸ ਕਰਿਆ ਕਰੋ ਦੋਨੋਂ ਹੱਥ ਜੋੜ ਕੇ, ਮਾਲਕਾ ਸਾਨੂੰ ਕੀ ਪਤਾ ਸੱਚਾ ਕੌਣ ਹੈ, ਝੂਠਾ ਕੌਣ ਹੈ, ਸਾਧੂ ਕੌਣ ਹੈ, ਚੋਰ ਕੌਣ ਹੈ, ਠੱਗ ਕੌਣ ਹੈ, ਤੈਨੂੰ ਪਤਾ, ਫਿਰ ਮਿਲਾ ਦੇ ਨਾ। ਫਿਰ ਉਹ ਕਿਰਪਾ ਕਰਦਾ, ਇਹੋ ਜਿਹੇ ਰਾਹ ਖੋਲ ਦਿੰਦਾ। ਪਰ ਅਸੀਂ ਵੀ ਇੱਕ ਨਾ ਇੱਥੇ ਨਕਸ਼ਾ ਬਣਾਈ ਬੈਠੇ ਆਂ ਵੀ ਸਾਧੂ ਆ ਜਿਹੜਾ, ਸ਼ਾਇਦ ਉਹ ਹੈ ਵੱਡਾ ਸਾਰਾ ਚੋਲਾ ਹੋਊਗਾ, ਤਿੰਨ ਚਾਰ ਜਣੇ ਇੱਧਰ ਹੋਣਗੇ, ਤਿੰਨ ਇੱਧਰ ਹੋਣਗੇ, ਉਹ ਆਊਗਾ, ਆ ਕੇ ਕਹੂਗਾ ਵੀ ਆਹ ਲੈ ਨਾਮਦਾਨ। ਇਹ ਕਦੇ ਵੀ ਨਹੀਂ ਹੁੰਦਾ। ਜਿਨ੍ਹਾਂ ਦਾ ਪਹਿਰਾ ਇਹ ਆ, ਉਹ ਪ੍ਰਚਾਰਕ ਹੈ, ਉਹ ਪ੍ਰਚਾਰਕ ਆ, ਉਹ ਪ੍ਰਚਾਰ ਕਰ ਸਕਦੇ ਆ। ਨਾਮਦਾਨ ਦੇਣ ਦੀਆਂ ਤਾਕਤਾਂ ਬੜੀ ਪਰੇ ਦੀ ਗੱਲ ਆ, ਤੇ ਉਹਦਾ ਐਂ ਨਹੀਂ ਪਤਾ ਉਹ ਕਿਹੜੇ ਰੂਪ 'ਚ ਫਿਰਦਾ। ਅਸੀਂ ਚੌਖਟਾ ਨਾ ਬਣਾਈਏ ਕਦੇ ਵੀ, ਚੌਖਟਿਆਂ ਨੂੰ ਛੱਡ ਕੇ ਕੱਲੀ ਬੇਨਤੀ, ਸਤਿਗੁਰੂ ਕਿਰਪਾ ਕਰੋ, ਮਿਲਾ ਦਿਓ ਕੋਈ ਤੁਹਾਡਾ ਪਿਆਰਾ, ਕਰੈ ਅਨੁਗ੍ਰਹ ਸੁਆਮੀ ਮੇਰਾ। ਫਿਰ ਉਹ ਕਿਰਪਾ ਕਰਦਾ, ਸਾਡੇ ਕੰਨੀ ਭੇਜਦਾ ਕਿਸੇ ਸਾਧੂ ਨੂੰ, ਸਾਧ ਚਰਨ ਚਿੱਤ ਲਾਈਐ। ਫਿਰ ਸਾਡਾ ਚਿੱਤ ਵੀ ਖਿੱਚਿਆ ਜਾਂਦਾ, ਬਚਨਾਂ ਨੂੰ ਚਿੱਤ ਮੰਨ ਵੀ ਲੈਂਦਾ, ਸਾਨੂੰ ਅੰਦਰੋਂ ਪਿਆਰ ਪਕੜ ਵੀ ਲੈਂਦਾ। ਸੰਕਟ ਘੋਰ ਕੱਟੇ ਖਿਣ ਭੀਤਰ, ਨਾਨਕ ਹਰ ਦਰਸ ਸਮਾਈਐ। ਮਹਾਰਾਜ ਕਹਿੰਦੇ ਨਿਸ਼ਾਨੀ ਹੈ ਸਾਧੂ ਦੀ ਕਿ ਜਿਹਦੇ ਕੋਲੇ ਪ੍ਰਕਾਸ਼ ਚਾਨਣ ਹੈ ਨਾ, ਉਹਦੇ ਸਾਹਮਣੇ ਹਨੇਰਾ ਭਾਵੇਂ ਹਜ਼ਾਰਾਂ ਸਾਲਾਂ ਦਾ ਹੋਵੇ ਰੁਕ ਨਹੀਂ ਸਕਦਾ। ਕਿੰਨੇ ਹੀ ਸੰਕਟ ਹੋਣ, ਸੰਕਟ ਘੋਰ ਕੱਟੇ ਖਿਣ ਭੀਤਰ, ਸਕਿੰਟ 'ਚ, ਨਾਨਕ ਹਰ ਦਰਸ ਸਮਾਈਐ। ਸਾਨੂੰ ਤੁਰੰਤ ਦਰਸ਼ਨ ਹੋ ਜਾਂਦੇ ਆ ਹਰ ਜੀ ਦੇ, ਤੇ ਅਸੀਂ ਉਹਦੇ 'ਚ ਲੀਨ ਹੋ ਜਾਂਦੇ ਆ। ਸਾਨੂੰ ਤੁਰੰਤ ਕੁਛ ਮਿਲਦਾ, ਅਸੀਂ ਜੁੜਦੇ ਆ, ਸਾਡੀ ਜ਼ਿੰਦਗੀ 'ਚ ਰੌਣਕਾਂ ਭਰ ਜਾਂਦੀਆਂ ਜਦੋਂ ਸਾਨੂੰ ਕੋਈ ਸਾਧੂ ਮਿਲ ਜਾਂਦਾ। ਦੇਵ ਗੰਧਾਰੀ ਮਹੱਲਾ ਪੰਜਵਾਂ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਪਾਤਸ਼ਾਹ ਕਹਿੰਦੇ ਮਾਲਕ ਜੀ ਜਦੋਂ ਤਰੁੱਠਦੇ ਆ ਨਾ ਠਾਕਰ ਜੀ, ਠਾਕਰ ਜਾਨੀ ਪ੍ਰਭੂ ਜੀ ਭਗਵਾਨ, ਠਾਕਰ ਹੋਏ ਆਪ ਦਇਆਲ, ਜਦੋਂ ਦਰਿਆਲੂ ਕਿਰਪਾਲੂ ਹੋ ਜਾਂਦੇ ਆ, ਸਾਡੇ ਤੇ ਮਿਹਰ ਕਰਦੇ ਆ, ਭਈ ਕਲਿਆਣ ਸਭ ਤੋਂ ਪਹਿਲਾਂ ਸਾਡੇ ਹਿਰਦੇ 'ਚ ਤੇ ਸਾਡੇ ਘਰ 'ਚ ਸੁੱਖ ਤੇ ਸ਼ਾਂਤੀ ਆ ਜਾਂਦੀ ਹੈ।
ਭਈ ਕਲਿਆਣ ਆਨੰਦ ਰੂਪ ਹੋਈ ਹੈ। ਖੇੜੇ, ਖੁਸ਼ੀਆਂ, ਹਾਸੇ, ਠੱਠੇ, ਸਾਡਾ ਜੀਵਨ ਐਨ ਰੌਣਕ ਨਾਲ ਭਰ ਜਾਂਦਾ ਹੈ ਜਦੋਂ ਮਾਲਕ ਦਿਆਲੂ ਹੋ ਕੇ ਸਾਨੂੰ ਜੋੜਦੇ ਆ ਸਾਧੂ ਨਾਲ। ਉਭਰੇ ਬਾਲ ਗੋਪਾਲ ਸਾਨੂੰ ਆਪਦਾ ਅਹਿਸਾਸ ਕਰਾਉਂਦੇ ਆ। ਉਹ ਪਾਲਣਹਾਰ ਪ੍ਰਭੂ ਠਾਕਰ ਜੀ ਸਾਨੂੰ ਬੱਚਿਆਂ।